ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? ਲਓ ਆਓ ਤੁਹਾਨੂੰ ਫੇਰ ਲੈ ਚਲੀਏ ਆਪਾਂ ਨਾਲ ਨਾਲ। ਆਪਾਂ ਜਾ ਰਹੇ ਸੀਗੇ ਅੱਜ ਜਲੰਧਰ ਵਾਲੀ ਸਾਈਡ, ਤੇ ਮੈਂ ਕਿਹਾ ਤੁਹਾਨੂੰ ਨਾਲ ਲੈ ਚੱਲਦੇ ਹਾਂ। ਇਸ ਟਾਈਮ ਚੜ੍ਹ ਗਏ ਹਾਂ ਅਸੀਂ ਫਗਵਾੜੇ ਤੋਂ ਹੁਸ਼ਿਆਰਪੁਰ ਵਾਲੇ ਰੋਡ 'ਤੇ। ਇਹ ਵੀ ਰੋਡ ਹੁਣ ਕਾਫੀ ਜਿਹੜਾ ਚੱਲਦਾ ਆ, ਹਨਾ, ਟ੍ਰੈਫਿਕ ਰਹਿੰਦਾ ਆ ਬਹੁਤ ਜ਼ਿਆਦਾ ਇਸ ਰੋਡ 'ਤੇ। ਤੇ ਸੁਣਿਆ ਸੀਗਾ ਵੀ ਇਹ ਰੋਡ ਸ਼ਾਇਦ ਫੋਰ ਲੇਨ ਹੋ ਜਾਣਾ, ਪਤਾ ਨਹੀਂ ਸ਼ਾਇਦ, ਦੇਖੋ ਬਾਕੀ ਅਸੀਂ ਵੀ ਸੁਣਨੇ 'ਚ ਮਿਲੀ ਸੀਗੀ ਇਹ ਗੱਲ, ਕਿਉਂਕਿ ਜਿਸ ਹਿਸਾਬ ਨਾਲ ਇੱਥੇ ਟ੍ਰੈਫਿਕ ਰਹਿੰਦਾ ਆ ਬਹੁਤ, ਰੋਡ ਜਿਹੜਾ ਇਹ ਚੱਲਦਾ ਆ। ਰੋਡ ਦੇ ਤੁਸੀਂ ਆਲੇ ਦੁਆਲੇ ਵੀ ਦੇਖ ਸਕਦੇ ਆ ਕਿੰਨਾ ਹਰਿਆਵਲੀ ਆ, ਜਾਣੀ ਕਿ ਦਰਖਤ ਵਗੈਰਾ, ਪੁਰਾਣੇ ਤੋਂ ਪੁਰਾਣੇ ਦਰਖਤ ਜਿਹੜੇ ਲੱਗੇ ਹੋਏ ਆ। ਇੱਧਰ ਤੁਸੀਂ ਦੇਖ ਲਓ, ਚਾਹੇ ਇੱਧਰ ਦੇਖ ਲਓ, ਭਰਿਆ ਹੋਇਆ ਆ ਦਰਖਤਾਂ ਨਾਲ। ਜੇ ਇਹ ਰੋਡ ਬਣੂਗਾ, ਮਤਲਬ ਜੇ ਫੋਰ ਲਾਈਨ ਵੀ ਬਣੂਗੀ, ਤਾਂ ਫਿਰ ਮੇਰੇ ਖਿਆਲ ਦੇ ਨਾਲ ਇਹ ਸਾਰਾ ਚੱਕੇ ਜਾਣੇ ਆ ਦਰਖਤ ਵੀ। ਚਲੋ ਦੇਖਦੇ ਹਾਂ, ਬਾਕੀ ਪਤਾ ਨਹੀਂ ਕੀ ਮਸਲਾ ਕੀ ਨਹੀਂ। ਦੁਪਹਿਰ ਦਾ ਟਾਈਮ ਹੋ ਗਿਆ ਆ, ਤਕਰੀਬਨ ਡੇਢ ਕੁ ਡੇਢ ਕੁ ਵੱਜ ਚੁੱਕਿਆ, ਡੇਢ ਕੁ ਤੋਂ ਉੱਪਰ ਟਾਈਮ ਹੋ ਗਿਆ ਹੈ ਜੀ। ਭਾਈ ਸਾਹਿਬ, ਇੱਕ ਤਾਂ ਕਾਹਲੀ ਬਹੁਤ ਰਹਿੰਦੀ ਆ ਲੋਕਾਂ ਨੂੰ। ਐਕਸਲਾਂ ਨਾਲ ਭਰੀ ਹੋਈ ਟਰਾਲੀ ਆ ਰਹੀ ਆ ਜੀ ਐਨ ਏ ਤੋਂ, ਜਿਹੜੀ ਇਹ ਮੇਰੇ ਖਿਆਲ ਨਾਲ ਲੁਧਿਆਣੇ ਜਾਊਗੀ, ਪਤਾ ਨਹੀਂ ਕਿੱਧਰ ਜਾਂਦੀ ਹੈ ਇਹ। ਧੁੱਪ ਬਹੁਤ ਆ, ਗਰਮੀ। ਹੁਣ ਤੁਸੀਂ ਦੇਖਦੇ ਹੀ ਹੋਏ ਆ ਵੀ ਆਹ ਜਿਹੜਾ ਮੌਸਮ ਆ ਇਹ ਚੇਂਜ ਹੋ ਗਿਆ ਆ, ਬਦਲ ਗਿਆ ਆ। ਦੁਪਹਿਰ ਦੇ ਟਾਈਮ ਤਾਂ ਬੈਠ ਹੀ ਨਹੀਂ ਸਕਦੇ ਨਾ ਤੁਸੀਂ ਧੁੱਪ ਦੇ ਵਿੱਚ, ਇੰਨੀ ਧੁੱਪ ਹੋ ਜਾਂਦੀ ਆ। ਆ ਹੁਣ ਵੀ ਪੂਰੀ ਧੁੱਪ ਆ ਇਸ ਟਾਈਮ, ਪੂਰੇ ਜ਼ੋਰਾਂ ਤੇ ਆ ਦੁਪਹਿਰ ਨੂੰ। ਸਵੇਰੇ ਸ਼ਾਮ ਦੀ ਠੰਡ ਰਹਿ ਜਾਂਦੀ ਆ ਜੀ।
ਅੱਗੇ ਆ ਗਈ ਆ ਜੀ ਐਨ ਏ ਯੂਨੀਵਰਸਿਟੀ, ਜਿਹੜਾ ਕਿ ਇੱਥੋਂ ਸੱਜੇ ਹੱਥ ਆ ਇਸੇ ਰੋਡ ਦੇ ਉੱਪਰ, ਹੁਸ਼ਿਆਰਪੁਰ ਤੋਂ ਫਗਵਾੜਾ ਰੋਡ ਦੇ ਉੱਪਰ ਤੁਸੀਂ ਦੇਖ ਸਕਦੇ ਆ। ਗਰਮੀ ਬਹੁਤ ਹੋ ਗਈ ਆ। ਓਏ ਹੋਏ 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 ਹੋਏ। ਸਾਹਮਣੇ ਬੋਰਡ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ ਜੀ ਐਨ ਏ ਦਾ, ਜਿਹੜਾ ਕਿ ਇੱਥੋਂ ਸੱਜੇ ਸਾਈਡ ਨੂੰ ਸਾਹਮਣੇ ਜੀ ਐਨ ਏ ਯੂਨੀਵਰਸਿਟੀ ਹੈ ਜੀ। ਆਪਾਂ ਬਾਈਪਾਸ ਫਗਵਾੜੇ ਦੇ ਲਾਗੇ ਪਹੁੰਚ ਚੁੱਕੇ ਹਾਂ। ਟ੍ਰੈਫਿਕ ਕਾਫੀ ਰਹਿੰਦਾ ਹੀ ਹੈ ਇਸ ਰੋਡ ਤੇ, ਤੁਹਾਨੂੰ ਦੇਖਣ ਨੂੰ ਮਿਲੂਗਾ, ਕਿਉਂਕਿ ਰਸ਼ ਜ਼ਿਆਦੇ। ਹੁਣ ਇੱਕ ਸਾਡੇ ਇੱਧਰ ਆਦਮਪੁਰ ਏਰੀਏ ਦੇ ਵਿੱਚ ਏਅਰਪੋਰਟ, ਉਹ ਵੀ ਛੇਤੀ ਉਡਾਣਾਂ ਜਿਹੜੀਆਂ ਉੱਥੋਂ ਸ਼ੁਰੂ ਹੋ ਜਾਣੀਆਂ ਜਹਾਜ਼ਾਂ ਦੀਆਂ, ਅਤੇ ਉਹਦੇ ਕਰਕੇ ਵੀ ਥੋੜ੍ਹਾ ਹੋਰ ਵੱਧ ਜਾਣਾ ਟ੍ਰੈਫਿਕ ਮੇਰੇ ਖਿਆਲ ਦੇ ਨਾਲ। ਅਤੇ ਨਹਿਰਾਂ ਨੂਰਾਂ ਦੇ ਰੋਡ ਤਾਂ ਪੱਕੇ ਹੋ ਗਏ ਆ ਜੀ, ਉੱਧਰਲੇ ਪਾਸੇ ਡਬਲ ਲਾਈਨ ਬਣ ਰਹੀ ਆ। ਜਦੋਂ ਤੁਸੀਂ ਆਦਮਪੁਰ ਤੋਂ ਕੋਟ ਨੂੰ ਜਾਂਦੇ ਆ, ਗੜ੍ਹਸ਼ੰਕਰ ਵਾਲੀ ਰੋਡ ਜਿਹੜਾ ਆ, ਨਹਿਰ ਆ ਜਿਹੜੀ, ਉਹ ਉਨੇ ਕੁ ਥਾਂ 'ਤੇ ਮੇਰੇ ਖਿਆਲ ਨਾਲ ਬਣਾਉਣਗੇ ਡਬਲ। ਅਤੇ ਚਲੋ ਜੋ ਵੀ ਆ, ਜਾਣੀ ਕਿ ਰੋਡ ਬਹੁਤ ਖਰਾਬ ਸੀਗਾ, ਉਹ ਵੀ ਸੁਧਰ ਗਿਆ ਹੁਣ ਤਾਂ ਕਾਫੀ। ਕਿੱਥੇ ਪੰਦਰਾਂ ਵੀਹ ਮਿੰਟ ਲੱਗਦੇ ਆ ਸਾਰੇ, ਕਿੱਥੇ ਪਹਿਲਾਂ ਘੰਟਾ ਘੰਟਾ ਲੱਗ ਜਾਂਦਾ ਸੀਗਾ। ਰੋਡ ਤਾਂ ਦਿਸਣ ਨੂੰ ਮਿਲਦਾ ਹੀ ਨਹੀਂ ਸੀਗਾ। ਇਸ ਰੋਡ 'ਤੇ ਵੀ ਥੋੜ੍ਹੇ ਜਿਹਾ ਗਾਂਹ ਜਾ ਕੇ ਨਾ ਖੱਡੇ ਜਿਹੇ ਕਾਫੀ ਡੇਂਜਰਸ ਜਿਹੇ ਆ, ਖੱਡੇ ਡੂੰਘੇ ਜਿਹੇ ਆ। ਆਹ ਇੱਥੋਂ ਸਟਾਰਟ ਹੋ ਜਾਂਦੇ ਆ। ਆਹ ਦੇਖੋ ਆ ਗਏ ਖੱਡੇ ਆ ਗਏ। ਆਹ ਆਹ ਗੱਡੀਆਂ ਦੇ ਅਸੀਂ ਇੱਦਾਂ ਬਚਾਉਂਦੇ ਹੀ ਜਾਂਦੇ ਆ ਗੱਡੀਆਂ। ਆਹ ਦੇਖੋ, ਇਹਦੇ ਨਾਲ ਕਾਫੀ ਹਾਦਸੇ ਹੁੰਦੇ ਆ। ਖੱਡੇ ਬਚਾਉਣ ਦੀ ਖਾਤਰ ਫਿਰ ਜਿਹੜੇ ਇੱਧਰ ਨੂੰ ਰਾਈਟ ਹੈਂਡ ਨੂੰ ਗੱਡੀ ਰੱਖ ਰੱਖਣੀ ਪੈਂਦੀ ਜਾਂ ਖੱਬੇ ਹੱਥ ਨੂੰ ਰੱਖਣੀ ਪੈਂਦੀ ਆ, ਹਨਾ, ਕਿਉਂਕਿ ਐਨ ਗੱਭੇ ਆ ਇਹਦੇ ਖੱਡੇ ਇਹ।
ਉਹਦੇ ਨਾਲ ਕਾਫੀ ਹਾਦਸੇ ਹੋ ਜਾਂਦੇ ਆ, ਕਈ ਵਾਰੀ ਗੱਡੀ ਘੁੰਮ ਜਾਂਦੀ, ਬੈਲੈਂਸ ਨਹੀਂ ਰਹਿੰਦਾ। ਵੈਸੇ ਤਾਂ ਨਾਲੋਂ ਨਾਲ ਇਹ ਚੀਜ਼ ਚਾਹੀਦੀ ਆ ਰਿਪੇਅਰ ਕਰਨੀ। ਪਲਾਹੀ ਇੱਧਰ ਹੀ ਜਾਂਦਾ ਹੋਣਾ ਹੋਰ ਨਾ, ਬੋਰਡ ਲੱਗਾ ਸੀ ਪਲਾਹੀ ਦਾ। ਆ ਵੀ ਆਪਣੇ ਨਾਲ ਟਰਾਲਾ ਸਪਰਾਈਟ ਠੰਡਾ ਟਰਾਲਾ ਹੀ ਆ ਰਿਹਾ। ਤੇਲ ਆਪਾਂ ਆਉਂਦੇ ਹੋਏ ਪਵਾਈਏ ਨਾ, ਹੁਣ ਤਾਂ ਫਿਲਹਾਲ ਤੇਲ ਹੈਗਾ ਹਾਲੇ, ਤੇ ਆਉਂਦੇ ਹੋਏ ਐਕਸਟਰਾ ਪਵਾ ਲਾਂਗੇ। ਉੱਦਾਂ ਤਾਂ ਅੱਧੀ ਟੈਂਕੀ ਹੈਗੀ ਆ ਤੇਲ ਦੀ, ਇਹ ਵੀ ਪਵਾ ਲੈਂਦੇ ਆ। ਕਈ ਵੇਲੇ ਕਈ ਵੇਲੇ ਫਿਰ ਗੇੜਾ ਜਿਹੜਾ ਆ ਜਾਂਦਾ, ਰਾਤ ਬਰਾਤੇ ਆ ਜਾਂਦਾ, ਜਾਂ ਸਾਡਾ ਤਾਂ ਚਲੋ ਕੰਮ ਹੀ ਇਹ ਆ ਨਾ, ਤੇ ਕੋਈ ਐਮਰਜੈਂਸੀ ਆ ਜਾਂਦੀ ਆ, ਕੋਈ ਢਿੱਲਾ ਮਿੱਠਾ ਹੁੰਦਾ ਵੀ ਤੇਲ ਤੂਲ ਪਿਆ ਹੋਵੇ ਤਾਂ ਵਧੀਆ ਗੱਲ ਆ। ਤਾਂ ਵੈਸੇ ਆਪਾਂ ਜਿਹੜਾ ਮੂਹਰੇ ਪੈਟਰੋਲ ਪੰਪ ਆਉਣਾ, ਇੱਥੋਂ ਪਵਾਈ ਦਾ, ਐਚ ਪੀ ਵਾਲਿਆਂ ਦਾ, ਇੱਥੋਂ ਜ਼ਿਆਦਾ ਪਵਾਈ ਦਾ ਤੇਲ। ਬਾਕੀ ਤਾਂ ਫਿਲਹਾਲ ਥੋੜ੍ਹਾ ਜਾਂ ਫਿਰ ਉੱਧਰ ਜੋ ਅਸੀਂ ਚੱਬੇ ਵੱਲ ਨੂੰ ਜਾਂਦੇ ਹਾਂ, ਉਹ ਐਚ ਪੀ ਦਾ ਲਹਿਰੀ ਲਹਿਲੀ ਕਲਾਂ ਆਉਂਦਾ ਜਿਹੜਾ ਪਿੰਡ ਦੇ ਨਾਲ ਪੰਪ, ਉੱਥੋਂ ਪਵਾ ਲਈਦਾ ਆ। ਉਹ ਤੁਸੀਂ ਸਾਹਮਣੇ ਦੇਖ ਸਕਦੇ ਆ, ਆਹ ਵਾਲਾ ਪੰਪ ਆ ਜੀ, ਇੱਥੋਂ ਤੇਲ ਆਉਂਦੇ ਹੋਏ ਦੇਖਾਂਗੇ। ਹੁਣ ਪਹਿਲਾਂ ਜਿਹੜੇ ਅਸੀਂ ਕੰਮ ਜਾ ਰਹੇ ਹਾਂ ਉਹ ਕਰ ਕਰ ਲਈਏ, ਕਿਉਂਕਿ ਟਾਈਮ ਜ਼ਿਆਦਾ ਹੋ ਗਿਆ ਆ। ਤੇ ਇੱਕ ਇੱਧਰਲੇ ਪਾਸੇ ਆ ਮਾਰਕੀਟ ਜਿਹੀ ਪੈ ਗਈ ਨਵੀਂ, ਖੁੱਲ੍ਹ ਰਹੀ ਆ, ਹੋਰ ਨਵੇਂ ਤੋਂ ਨਵੀਂ ਅਪਡੇਟ ਹੋ ਰਹੀ ਆ। ਲਓ ਜੀ, ਬਾਈਪਾਸ ਆ ਗਿਆ ਆਪਣਾ ਫਗਵਾੜੇ ਵਾਲਾ। ਜਲੰਧਰ ਇੱਥੋਂ ਹੈਗਾ ਬਾਈ ਕਿਲੋਮੀਟਰ, ਚੰਡੀਗੜ੍ਹ ਹੈਗਾ ਸੱਜੇ ਹੱਥ ਇੱਕ ਸੌ ਉਨੱਤੀ ਕਿਲੋਮੀਟਰ, ਫਗਵਾੜਾ ਤਿੰਨ ਕਿਲੋਮੀਟਰ, ਲੁਧਿਆਣਾ ਛਿਆਲੀ ਕਿਲੋਮੀਟਰ ਸਿੱਧਾ। ਉਹ ਜਾ ਕੇ ਸਿੱਧਾ ਦਿੱਲੀ ਹਾਈਵੇ ਰੋਡ ਨੂੰ ਚੜ੍ਹ ਜਾਣਾ ਜੀ ਇਹ। ਆਪਾਂ ਇੱਥੋਂ ਰਾਈਟ ਹੋਣਾ ਆ ਤੇ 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 ਆਪਾਂ ਇੱਥੋਂ ਰਾਮ ਰਾਮ ਨਾਲ ਹੀ ਭਰਾਵਾ, ਕੋਈ ਕਾਹਲੀ ਨਹੀਂ। ਆਪਾਂ ਇੱਧਰ ਦੀ ਮਾਰ ਲੈਂਦੇ ਹਾਂ ਕੱਟ।
ਲਓ ਜੀ, ਆਪਾਂ ਹੁਣ ਮੁੜ ਗਏ ਆ ਇਸ ਟਾਈਮ ਜਲੰਧਰ ਵਾਲੇ ਪਾਸੇ ਨੂੰ। ਇਹ ਰੋਡ ਆਉਂਦਾ ਜੀ ਪਿੱਛੋਂ ਨਵਾਂ ਸ਼ਹਿਰ ਬੰਗਿਆਂ ਨੂੰ ਪੈ ਜਾਂਦਾ ਜੀ, ਬੰਗਾ, ਨਵਾਂ ਸ਼ਹਿਰ ਸਾਰੇ ਨਾ, ਚੰਡੀਗੜ੍ਹ ਨੂੰ ਗਾਹਾਂ ਨਿਕਲ ਜਾਂਦਾ ਇਹ, ਬਲਾਚੌਰ ਚੰਡੀਗੜ੍ਹ ਨੂੰ ਤੇ ਸੌਰੀ ਨਵਾਂ ਸ਼ਹਿਰ ਨੂੰ ਨਿਕਲ ਜਾਂਦਾ ਇਹ। ਤੇ ਆਪਣਾ ਇਹ ਸਿੱਧਾ ਬਾਈਪਾਸ ਬਾਹਰੋਂ ਬਾਹਰ ਜਲੰਧਰ ਨੂੰ, ਜਲੰਧਰ ਬਾਈਪਾਸ ਆਪਾਂ ਨੂੰ ਗਾਹਾਂ ਜਾ ਕੇ ਆਪਾਂ ਮੇਨ ਹਾਈਵੇ ਤੇ ਰਲ ਜਾਣਾ ਨਾਲ ਜਾ ਕੇ। ਉੱਦਾਂ ਆ ਵੀ ਰੋਡ ਬਹੁਤ ਸੋਹਣਾ ਬਣ ਗਿਆ ਵੈਸੇ। ਟੋਲ ਪਲਾਜ਼ਾ ਆਪਣੇ ਇੱਧਰ ਇਸ ਰੋਡ ਤੇ ਪੈਂਦਾ ਆ ਪਿੱਛੇ, ਜਦੋਂ ਤੁਸੀਂ ਜਾਓ ਨਾ ਪਿੱਛੇ ਬੰਗਿਆਂ ਵਾਲੀ ਸਾਈਡ ਨੂੰ, ਬੈਰਾਮ ਆਉਂਦਾ, ਬੈਰਾਮ ਦੇ ਨਾਲ ਪੈਂਦਾ ਤੇ ਉੱਥੇ ਇੱਕ ਟੋਲ ਪਲਾਜ਼ਾ ਪੈਂਦਾ ਆ। ਆਪਾਂ ਇੱਧਰ ਨੂੰ ਚੱਲ ਜਾਈਏ, ਪੁਲ ਮੇਨ ਸੜਕ ਤੇ ਹੋ ਜਾਈਏ। ਤੇ ਬਹੁਤ ਸੋਹਣਾ ਰੋਡ ਬਣ ਗਿਆ ਆਹ ਵਾਲਾ। ਆਹ ਸਬਵੇ ਆ ਗਿਆ ਜੀ, ਤੁਸੀਂ ਦੇਖ ਸਕਦੇ ਆ ਵੀ ਮਾਰਕੀਟ ਬਹੁਤ ਤਕੜੀ ਜਿਹੜੀ ਪੈ ਗਈ ਆ, ਗਾਹਾਂ ਤੋਂ ਗਾਹਾਂ ਗਾਹਾਂ ਤੋਂ ਗਾਹਾਂ ਖੁੱਲੀ ਜਾ ਰਿਹਾ। ਉਹ ਦੇ ਨੱਚ ਟੱਪ ਰਹੇ ਆ। ਇੱਥੇ ਤਾਂ ਮੈਨੂੰ ਲੱਗਦਾ ਹੋਲੀ ਹਾਲੀ ਕੋਈ ਮਨਾਉਂਦਾ ਪਿਆ ਓਏ। ਆਹ ਸਕੂਲ ਦੇ ਬੱਚੇ ਆ ਸਾਰੇ, ਉਹ ਤੇ ਕਿੱਦਾਂ ਰੰਗ ਨਾਲ ਭਰੇ ਹੋਏ ਆ, ਪਤਾ ਨਹੀਂ ਕੀ ਸਿਸਟਮ ਆ ਇਹ। ਸਾਹਮਣੇ ਟਰਾਲੀ ਆ ਰਹੀ ਆ, ਮੈਨੂੰ ਤਾਂ ਕਿਸਾਨ ਲੱਗਦੇ ਆ, ਝੰਡੀਆਂ ਲੱਗੀਆਂ, ਜਾਂ ਫਿਰ ਜਾਂ ਫਿਰ ਗੁਰੂ ਘਰੋਂ ਆਉਂਦੇ ਆ, ਗੁਰੂ ਘਰੋਂ ਆਉਂਦੇ ਲੱਗਦੇ ਆ। ਨਿਸ਼ਾਨ ਸਾਹਿਬ ਲੱਗੇ ਹੋਏ ਆ ਛੋਟੇ, ਉੱਪਰ ਝੰਡੀਆਂ ਲਾਈਆਂ ਨਿਸ਼ਾਨ ਸਾਹਿਬ ਵਾਂਗੂ, ਤੇ ਮੈਨੂੰ ਲੱਗਦਾ ਗੁਰੂ ਘਰੋਂ ਆ ਰਹੇ ਜੀ ਇਹ। ਹੁਣ ਆਪਾਂ ਗਾਹਾਂ ਜਾ ਕੇ ਮੇਨ ਹਾਈਵੇ ਨੂੰ ਰਲ ਜਾਣਾ ਜੀ। ਇੱਥੋਂ ਜਾ ਕੇ ਗਾਹਾਂ ਮੇਨ ਹਾਈਵੇ ਨੂੰ ਪੈ ਜਾਣਾ।
ਤਾਂ ਵਧੀਆ ਕੀਤਾ ਜਿਹੜੇ ਆ ਰੋਡ ਦੇ ਗੱਭੇ ਆ ਨਾ ਬੂਟੇ ਲਾਏ ਹੋਏ ਆ, ਰਾਤ ਨੂੰ ਜਿਹੜਾ ਇਹਨਾਂ ਦਾ ਪਤਾ ਲੱਗਦਾ ਅਸਲੀ ਅਸਲੀਅਤ 'ਚ। ਰਾਤ ਨੂੰ ਜਿਹੜਾ ਨਾ ਲਾਈਟਾਂ ਲੂਟਾਂ ਪੈਂਦੀਆਂ ਸਾਹਮਣੇ ਗੱਡੀ ਵਾਲੇ ਦੀਆਂ, ਜਦੋਂ ਗੱਡੀ ਉੱਧਰੋਂ ਪਰਲੇ ਪਾਸਿਓਂ ਆ ਰਹੀ ਆ ਤੇ ਇੱਧਰੋਂ ਜਾ ਰਹੀ ਆ, ਤੇ ਉਹ ਸਾਹਮਣੇ ਗੱਡੀ ਦੀਆਂ ਲਾਈਟਾਂ ਜਿਹੜੀਆਂ ਆ ਉਹ ਪੈਂਦੀਆਂ ਨਹੀਂ ਹੈਗੀਆਂ। ਜੇ ਜੇ ਬੂਟੇ ਨਾ ਹੋਵੇ ਤਾਂ ਫਿਰ ਸਿੱਧੀਆਂ ਲਾਈਟਾਂ ਪੈਣ। ਸ਼ਾਇਦ ਇੱਦਾਂ ਹੀ ਆ ਮੇਰੇ ਖਿਆਲ ਦੇ ਨਾਲ, ਬਾਕੀ ਮੈਨੂੰ ਪਤਾ ਨਹੀਂ ਹੈਗਾ, ਕਿਉਂਕਿ ਇਹਦੇ ਨਾਲ ਕਾਫੀ ਬਚਾਅ ਆ। ਕਿਉਂਕਿ ਸਾਡੀ ਗੱਡੀ ਦੀਆਂ ਲਾਈਟਾਂ ਵੀ ਅਗਲੇ ਦੇ ਅੱਖਾਂ 'ਚ ਪਊਗੀਆਂ, ਉਹਦੀਆਂ ਲਾਈਟਾਂ ਸਾਡੇ ਵਾਲੇ ਸਾਡੇ ਅੱਖਾਂ 'ਚ ਪਊਗੀਆਂ, ਇੱਦਾਂ ਇਹਦੇ ਨਾਲ ਬਚਾਅ ਹੋ ਜਾਂਦਾ। ਬੂਟਿਆਂ ਦੇ ਬੂਟੇ ਲੱਗੇ ਰਹਿਣ ਤੇ ਫੁੱਲਾਂ ਵਾਲੇ ਜਾਂ ਦੇ ਕੋਈ ਵੀ। ਲਓ ਜੀ, ਸਾਹਮਣੇ ਆ ਗਿਆ ਜੀ ਆਪਣਾ ਜਲੰਧਰ ਬਾਈਪਾਸ, ਜਿਹੜਾ ਇੱਥੋਂ ਆਪਾਂ ਹੁਣ ਹੋ ਜਾਣਾ ਜੀ ਰਾਈਟ, ਸੱਜੇ ਹੱਥ ਨੂੰ ਜਲੰਧਰ, ਖੱਬੇ ਹੱਥ ਨੂੰ ਆਪਾਂ ਜਾਵਾਂਗੇ ਫਗਵਾੜਾ, ਲੁਧਿਆਣਾ, ਦਿੱਲੀ ਹਾਈਵੇ ਰੋਡ। ਫਗਵਾੜਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ ਟੋਲ ਰੋਡ ਸਮਾਪਤ। ਔਰ ਇੱਥੇ ਸ਼ੁਰੂ ਹੋਣ ਤੋਂ ਵੀ ਉੱਧਰਲੇ ਪਾਸੇ ਸਾਈਨ ਬੋਰਡ ਲੱਗੇ ਹੋਏ ਆ ਵੀ ਇਹ ਰੋਡ ਕਿਹੜਾ ਪੈਂਦਾ ਆ, ਆਪਣਾ ਸਾਰਾ ਕੁਛ ਦੱਸਿਆ ਹੋਇਆ ਆ। ਐਨ ਐਚ ਫੋਰਟੀ ਫੋਰ ਆ ਗਿਆ ਜੀ ਆਪਣਾ ਇਹ ਹਾਈਵੇ ਰੋਡ N H forty four. ਲਓ ਜੀ, ਆਪਾਂ ਇੱਥੋਂ ਫਿਰ ਹੋ ਜਾਣਾ ਸੱਜੇ ਹੱਥ ਨੂੰ, ਆਪਾਂ ਚੜ੍ਹ ਗਏ ਹੁਣ ਉਹਦੇ ਜਲੰਧਰ ਵਾਲੇ ਰੋਡ ਤੇ। ਉਹਦਾ ਤਾਂ ਨਹੀਂ ਕੋਈ। ਅੱਜ ਕੱਲ੍ਹ ਦਾ ਸਮਾਂ ਇੱਦਾਂ ਦਾ, ਆਪਣਾ ਬਚਾਅ ਆਪੇ ਹੀ ਕਰੋ, ਜਾਣੀ ਕਿ ਬਹੁਤ ਤੇਜ਼ ਆ ਰਹੇ ਆ ਤੇ ਕੋਈ ਪਤਾ ਨਹੀਂ ਹੈਗਾ, ਕਿਸੇ ਕੋਲ ਇੰਨਾ ਟਾਈਮ ਨਹੀਂ ਹੈਗਾ, ਕਾਹਲੀ 'ਚ ਹੀ ਆ ਸਾਰੇ। ਇਸ ਕਰਕੇ ਬਚਾਅ ਨਾਲ ਹੀ ਚੱਲੋ, ਤੁਹਾਡੀ ਸੇਫਟੀ ਤੁਹਾਡੇ ਹੱਥ ਆ। ਕਿਉਂਕਿ ਪਹਿਲਾ ਟਾਈਮ ਹੁੰਦਾ ਸੀਗਾ ਜੀ ਕਿਸੇ ਨੂੰ ਬਚਾ ਲਓ, ਮਤਲਬ ਕਿਸੇ ਨੂੰ ਬਚਾ ਲਓ ਨਾ ਆਪਣਾ ਸਾਧਨ ਕਿੱਦਾਂ। ਹੁਣ ਤਾਂ ਇਹ ਆ ਵੀ ਆਪਣੇ ਆਪ ਨੂੰ ਹੀ ਬਚਾ ਲਓ, ਇਹੀ ਬਹੁਤ ਆ, ਕਿਉਂਕਿ ਅਗਲਾ ਹੀ ਗਲਤ ਆ ਜਾਂਦਾ ਆ। ਮਕਸਦ ਇਹ ਆ ਹੁਣ। ਲਓ ਜੀ, ਆਪਾਂ ਹੁਣ ਚੜ੍ਹ ਗਏ ਆ N H forty four highway ਤੇ। ਨਾਲ ਇੱਧਰਲੇ ਹੱਥ ਸੱਜੇ ਹੱਥ ਕਬਾਨਾ ਜਿਹੜਾ ਹੋਟਲ ਆ, ਰਿਸੋਰਟ ਆ, ਜਿਹੜਾ ਕਿ ਬਹੁਤ ਤਕੜਾ ਆ।
ਸ਼ਾਇਦ ਤੁਸੀਂ ਦੇਖ ਰਿਹਾ ਹੋਵੇ ਤੁਹਾਨੂੰ, ਬਾਕੀ ਪਤਾ ਨਹੀਂ। ਇੱਧਰ ਸੱਜੇ ਹੱਥ ਆ। ਉਹ ਇੱਕ ਮਿੰਟ ਮਾੜਾ ਜਿਹਾ ਚੈੱਕ ਕਰ ਲਈਏ ਗੱਡੀ ਦਾ ਕਿੱਦਾਂ ਕੀ ਹਿਸਾਬ ਕਿਤਾਬ, ਟਾਇਰਾਂ ਟੂਰਾਂ ਮਾੜਾ ਨਿਗਾਹ ਮਾਰ ਲਈਏ। ਫਿਲਹਾਲ ਤਾਂ ਠੀਕ ਹੈ ਜੀ। ਮੈਂ ਕਿਹਾ ਚਲੋ ਨਿਗਾਹ ਮਾਰ ਹੀ ਲੈ ਚੱਲੀਏ ਫਿਰ। ਵਾਹਿਗੁਰੂ ਸਭ ਦਾ ਭਲਾ ਕਰੀ। ਲਓ ਜੀ, ਉਹ ਹੈ ਮੋਟਰਸਾਈਕਲ ਦੀ ਨੰਬਰ ਪਲੇਟ ਇਹ ਨਹੀਂ, ਉਹ ਕਿੱਦਾਂ ਚਲਾਈ ਜਾਂਦੇ ਆ ਇਹ? ਮੈਨੂੰ ਲੱਗਦਾ ਇਹਦੀ ਅੱਗੇ ਹੋਣੀ ਹੈ ਨਾ, ਪਿੱਛੇ ਕੋਈ ਨੰਬਰ ਪਲੇਟ ਹੈ ਨਹੀਂ, ਤੁਸੀਂ ਦੇਖ ਸਕਦੇ ਆ ਬਾਈ ਐਂ ਲਈ ਫਿਰਦੇ ਆ। ਇਹਨਾਂ ਬਾਈਕਾਂ ਦੀ ਮੈਨੂੰ ਲੱਗਦਾ ਅੱਗੇ ਹੁੰਦੀ ਆ ਨਾ ਨੰਬਰ ਪਲੇਟ, ਕੁਛ ਇਹ ਹਿਸਾਬ ਕਿਤਾਬ, ਪਿੱਛੇ ਤਾਂ ਕਿਉਂਕਿ ਜਗ੍ਹਾ ਹੈ ਨਹੀਂ ਇਹਨਾਂ ਦੇ ਲਾਉਣ ਨੂੰ। ਇੱਕ ਤਾਂ ਹੈ ਵੀ ਮੁੰਡਾ ਮੋਟਰਸਾਈਕਲ ਚੋਰੀ ਆ ਬਾਈ। ਲਓ ਜੀ, ਆ ਗਿਆ ਆਪਣਾ ਲਵਲੀ ਯੂਨੀਵਰਸਿਟੀ, ਅੱਗੇ ਆ ਜਾਣੀ ਹੈ ਜੀ। ਬਾਰਾਂ ਕਿਲੋਮੀਟਰ ਇੱਥੋਂ ਜਲੰਧਰ ਆ, ਕਰਤਾਰਪੁਰ ਹੈਗਾ ਜੀ ਸਤਾਈ ਕਿਲੋਮੀਟਰ, ਬਿਆਸ ਹੈਗਾ ਜੀ ਤਰਵੰਜਾ ਕਿਲੋਮੀਟਰ ਇੱਥੋਂ। ਆਪਾਂ ਹੁਣ ਪਹੁੰਚ ਚੱਲੇ ਆ ਫਿਲਹਾਲ ਲਵਲੀ ਯੂਨੀਵਰਸਿਟੀ ਦੇ ਕੋਲ। ਮਾੜਾ ਖਿੱਚ ਕੇ ਲਾ ਦਈਏ। ਆ ਜਾਂਦੀਆਂ ਪਰਮਟ ਵਾਲੀਆਂ ਦੇ ਕਿੱਦਾਂ ਹੈਂ, ਇਹ ਫਾਹਾ ਵੱਢਦੀਆਂ ਐਨ ਚੰਗੀ ਤਰ੍ਹਾਂ ਰੋਡ ਤੇ, ਖਿੱਚ ਖਿੱਚ ਲਾ ਲਾਉਂਦੇ ਆ ਇਹ ਬਾਈ। ਗੱਡੀ ਬਹੁਤ ਤੇਜ਼ ਚਲਾਉਂਦੇ ਆ ਇਹ, ਜਾਣੀ ਕਿ ਇਹਨਾਂ ਦਾ ਪੈਰ ਹੀ ਇੱਦਾਂ ਟਿਕਿਆ ਹੁੰਦਾ, ਪੈਰ ਭਾਰੀ ਹੁੰਦਾ, ਕਹਿੰਦੇ ਨਹੀਂ ਹੁੰਦੇ ਵੀ ਪੈਰ ਭਾਰੀ ਆ ਡਰਾਈਵਰਾਂ ਦਾ। ਇਹ ਲੰਬੇ ਰੂਟ ਵਾਲੀਆਂ ਗੱਡੀਆਂ ਆ, ਖਿੱਚੀ ਰੱਖਦੀਆਂ ਇਹ, ਪਤੰਦਰ ਦੇਖਦੇ ਨਹੀਂ, ਦਿਨ ਰਾਤ ਖਿੱਚੀ ਰੱਖਦੇ ਆ ਕੰਮ ਨੂੰ। ਚਲੋ ਬਾਬਾ ਮਿਹਰ ਕਰੇ, ਸਭ ਨੂੰ ਕੰਮ ਕਾਜ ਦੇਵੇ ਜੀ।
ਚਲਾਈ ਰੱਖੇ, ਕਿਉਂਕਿ ਸਾਡਾ ਰੋਜ਼ਗਾਰ ਇਹਨਾਂ ਗੱਡੀਆਂ ਦੇ ਸਿਰਾਂ ਤੋਂ ਚੱਲਦਾ ਜੀ, ਕਿਉਂਕਿ ਸ਼ੌਂਕ ਨਾਲ ਚਲਾਉਂਦੇ ਆ ਗੱਡੀਆਂ ਸਾਰੇ। ਤੇ ਲਓ ਆ ਗਏ ਆਪਣੀ ਯੂਨੀਵਰਸਿਟੀ ਲਵਲੀ, ਹੁਸ਼ਿਆਰਪੁਰ ਤਰਵੰਜਾ ਕਿਲੋਮੀਟਰ। ਸੋ ਇੱਧਰ ਨੂੰ ਅੰਮ੍ਰਿਤਸਰ ਅਠਾਨਵੇਂ ਕਿਲੋਮੀਟਰ ਹੈ ਜੀ। ਪਠਾਨਕੋਟ ਹੈਗਾ ਜੀ ਇੱਕ ਸੌ ਉਨੱਤੀ ਕਿਲੋਮੀਟਰ, ਪਠਾਨਕੋਟ ਇੱਕ ਸੌ ਉਨੱਤੀ ਕਿਲੋਮੀਟਰ ਹੈ ਜੀ। ਧੁੱਪ ਐ ਐਨ ਪੂਰੀ ਪੈ ਰਹੀ ਆ। ਟਾਈਮ ਦੋ ਵੱਜਣ ਲੱਗੇ ਆ ਤੇ ਹਲੇ ਹੈਗਾ ਟਾਈਮ ਚੁਰਾਨਵੇਂ ਕਿਲੋਮੀਟਰ ਅੰਮ੍ਰਿਤਸਰ। ਬਿਆਸ ਹੈਗਾ ਜੀ ਇੱਥੋਂ ਪੰਜਾਹ ਕਿਲੋਮੀਟਰ। ਲਓ ਜੀ ਜਲੰਧਰ ਆ ਗਿਆ ਜੀ, ਸਤਲੁਜ ਵਾਲਾ ਪੁਲ ਪੁਲ ਆ ਗਿਆ ਪੁਲ। ਸੁੱਕੇ ਪਏ ਆ ਪਾਣੀ, ਲੋਕਾਂ ਨੇ ਖੇਤ ਬਣਾ ਲਏ ਉਹ ਵਿੱਚ, ਜਿੱਦਾਂ ਪਹਿਲਾਂ ਨਹੀਂ ਸੀ। ਪਹਿਲਾਂ ਕਹਿੰਦੇ ਸੀਗੇ ਵੀ ਹਾਂ ਹੁਣ ਦੇ ਟਾਈਮਾਂ ਵਿੱਚ ਕਿੱਥੇ ਚੋ ਚਾ ਆਉਂਦੇ ਆ, ਫਲਾਨਾ ਢਿਮਕੜਾ, ਇੱਥੇ ਕਿਹੜਾ ਮੀਂਹ ਪਾਣੀ ਆਉਂਦਾ ਆ, ਇੱਦਾਂ ਉੱਦਾਂ। ਸਾਡੇ ਪਿੰਡਾਂ ਵਾਲਾ ਵੀ ਉੱਧਰ ਕਈਆਂ ਨੇ, ਹੋਰਾਂ ਪਿੰਡਾਂ 'ਚ ਵੀ ਇਹ ਚੱਲ ਪਿਆ ਸੀ ਰਿਵਾਜ ਜਿਹਾ, ਮਤਲਬ ਚੋਆਂ ਦੇ ਵਿੱਚ ਖੇਤੀ ਕਰਨ ਲੱਗ ਪਏ ਸੀਗੇ। ਕਿਸੇ ਨੇ, ਕਈਆਂ ਨੇ ਤਾਂ ਛੱਤਣ ਵੀ ਛੱਤਣ ਤੱਕ ਵੀ ਮੈਨੂੰ ਲੱਗਦਾ ਸੁਣਿਆ ਸੀਗਾ ਵੀ ਥੋੜ੍ਹੇ ਇਹ ਕਰਨ ਲੱਗ ਪਏ ਆ। ਤਾਂ ਕਬਜ਼ੇ ਪ੍ਰਤੀ ਹੋ ਜਾਂਦਾ ਕਈਆਂ ਨੂੰ ਆਦਤ ਹੁੰਦੀ ਆ। ਪਰ ਜੇ ਕਹਿੰਦੇ ਜਦੋਂ ਚੋ ਆਇਆ ਸਭ ਕੁਝ ਹੀ ਲੈ ਗਿਆ ਉਹ ਖੜਾ ਖੜੂ ਕੇ ਪਿੱਛੇ ਜਿਹੇ।
ਆਹ ਪੁਲ ਬਹੁਤ ਤਗੜਾ ਬਣ ਰਿਹਾ, ਦੇਖੋ। ਮੈਨੂੰ ਲੱਗਦਾ ਇਹ ਜਿਹੜਾ ਜਮਨਾ ਨਗਰ ਨੂੰ ਆ ਜਾਂਦਾ ਉਹ ਵਾਲਾ ਇਹ ਪੁਲ ਹਾਈਵੇ ਬਣਦਾ ਪਿਆ। ਉੱਪਰ ਉੱਪਰ ਜਿਹੜਾ ਪੁਲ ਦੇ ਉੱਪਰ ਉੱਪਰ ਹੀ ਆ ਸਾਰਾ ਹਾਈਵੇ ਉਹ ਬਣਦਾ ਲੱਗਦਾ ਮੈਨੂੰ। ਆਹ ਵੀ ਬਹੁਤ ਤਗੜੀ ਮਾਰਕੀਟ ਬਣੀ ਹੈ ਜੀ ਇੱਧਰਲੇ ਪਾਸੇ ਤੁਸੀਂ। ਇਹ ਵੀ ਪਤੰਦਰਾਂ ਨੇ ਕਈ ਕੰਮਕਾਰ।